ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ। ਤੇ ਅੱਜ ਹੈਗੀ ਆ ਜੀ ਚੌਦਾਂ ਜਨਵਰੀ, ਦਿਨ ਮਾਘੀ ਦਾ। ਮੱਥਾ ਟੇਕਣ ਚੱਲੇ ਆ ਗੁਰੂ ਘਰ, ਪਕੌੜਿਆਂ ਦਾ ਲੰਗਰ ਲੱਗਣਾ, ਉੱਥੇ ਵੀ ਸੇਵਾ ਕਰਨੀ ਹੈ। ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਪੈਦਲ, ਤੇ ਉਹ ਰਿਹਾ ਸਾਹਮਣੇ ਗੁਰਦੁਆਰਾ ਸਾਹਿਬ। ਚੱਕ ਦੇ ਰੇਸ। ਉਦੋਂ ਆ ਜਾਂਦਾ ਡਾਕਟਰ ਕੋਲੇ, ਡਾਕਟਰ ਇਹਦਾ ਲੂਣ ਮਿਰਚ ਚੈੱਕ ਕਰਦਾ। ਸੀਪੂ ਬੜੇ ਤਕੜੇ ਮਿਸਤਰੀ ਆ। ਤੇ ਕਾ ਇਹ ਸਪੈਸ਼ਲ ਆਊਟਲੈਟ ਚ ਮੰਗਾਇਆ ਹੈਗਾ।
ਫਰਕ ਤਾਂ ਨਹੀਂ ਪਾਉਂਦੇ ਆ, ਦੇਖ ਲੈ ਇਹਨਾਂ ਨੂੰ।
ਹੈਂ, ਪਤਾ ਨਹੀਂ ਗੁਣੀਆਂ ਚ ਨਾਲ ਦੀਪੇ ਨੂੰ ਲਿਆਉਣਾ ਪਊ ਹੁਣ।
ਫਰਕ ਤਾਂ ਨਹੀਂ ਪਾਉਂਦੇ ਇਹ 'ਚ।
ਆ ਆ ਤਾਂ ਮੈਂ ਮੰਨ ਲੈਣਾ ਬੰਦਾ, ਇਹ ਇਲੈਕਟ੍ਰੀਸ਼ੀਅਨ ਬੰਦਾ, ਇਹਨੂੰ ਹੋਰ ਪਾਸੇ ਲਾ ਲਿਆ ਤੁਸੀਂ। ਉਹ ਵਿਹਲੇ ਤੁਰੇ ਫਿਰਦੇ, ਕੋਈ ਕੰਮ ਧੰਦਾ ਕਰ ਲੋ।
ਉਹ ਕਹਿੰਦੀ ਆ ਟੋਕਰਾ ਪਹਿਲਾਂ ਕਰ ਲੈ।
ਸਾਊਂਡ ਵਾਲੇ ਬਾਈ ਲੇਟ ਹੋ ਗਏ। ਲਓ ਵੀ ਵਰਤਾ ਦਿਓ। ਲਓ ਵੀ ਚਾਚਾ, ਲ- ਕਰੋ ਸ਼ੁਰੂ। ਆ ਜਾਓ ਨਾਲ, ਮੈਂ ਤੁਹਾਡੀ ਵੀਡੀਓ ਬਣਾਉਂਗਾ ਵੀ ਕਿਹੜਾ ਕ- ਕਿਹੜੇ ਬੰਦੇ ਕੰਮ ਕਰਦੇ ਆ, ਕਿਹੜੇ ਨਹੀਂ ਕਰਦੇ। ਹਾਂ, ਆਹ ਦੇ ਵਿੱਚ ਵਿਹਲੇ ਬੈਠੇ ਜਵਾਕ ਜੇ, ਖਾ ਹੀ ਲਓ, ਹੋਰ ਨਹੀਂ ਹੈਂ।
ਆਹ ਟਰੱਕ ਵਾਲਾ ਰੋਕੂ ਬਾਈ, ਉਹ ਟਰੱਕ ਵਾਲਾ ਰੋਕੂ, ਇਹਨੂੰ ਰੋਕ।
ਜਗਦੀਪ, ਓ ਜਗਦੀਪ,
ਝੰਡੇ ਝੰਡੇ ਲਿਆਉਣਾ ਆਪਣੇ। ਜਵਾਕ ਖਾ ਲੈਣਗੇ।
ਦੇ ਦੇ ਜਾ ਭੱਜ।
ਆ ਰੋਕ ਰੋਕ ਰੋਕ। ਉਹ ਤੇਰੀ ਬੌਣੀ ਹੋ ਗਈ, ਬੌਣੀ ਹੋ ਗਈ ਤੇਰੀ। ਹੈਂ, ਮੈਂ ਕਿਹਾ ਤੇਰੀ ਬੌਣੀ ਹੋ ਗਈ।
ਗਿੱਲ ਕੋਠੇ ਵਾਲਾ, ਗਿੱਲ ਕੋਠੇ ਵਾਲਾ।
ਲਓ ਜੀ, ਸੇਵਾ ਜੋਰਾਂ ਸ਼ੋਰਾਂ ਤੇ ਚੱਲਦੀ ਪਈ ਹੈ।
ਇੱਕ ਮਿੰਟ ਰਹੋ ਜੀ, ਕੋਈ ਲੰਘ ਜਾਣ ਦੇ, ਲੰਘ ਜਾਣ ਦੇ, ਲੰਘ ਜਾਣ ਦੇ, ਖੜ ਜਾ, ਮਾੜੀ ਗੱਡੀ ਅੱਗੇ ਕਰਾਈ। ਚੱਲਤ ਹੈ ਬਈ, ਚੱਲਤ ਹੈ।
ਲੈ ਲੈ ਬਾਲਟੀ ਪਿੱਛੇ।
ਕਿਵੇਂ ਆ ਚਾਚਾ?
ਬੜੀ ਕਿਰਪਾ ਜੀ।
ਸਾਈਡ ਤੇ ਲਵਾਓ।
ਉਹ ਥੋੜਾ ਦੱਬ ਕੇ ਲਵਾ ਲਿਆ ਕਰੋ ਗੱਡੀ।
ਠੀਕ ਆ ਸਰ।
ਜਗਦੀਪ ਦਾ ਬੜਾ ਜ਼ੋਰ ਲੱਗਿਆ ਵਾ। ਉਹ ਬਰਾਤ ਆ ਉਹਦਾ, ਲੇਟ ਪਹਿਲੀ ਹੋਣਗੇ। ਪਿੱਛੇ ਜਗਦੀਪ ਇੱਧਰ ਬਚ ਕੇ ਤੂੰ ਚੱਲ ਓਏ, ਚੱਲ। ਕਿਸੇ ਦੇ ਮੋਟਰਸਾਈਕਲ ਦੇ ਮੂਹਰੇ ਆਊ ਇਹ ਖੁਸ਼ੀ ਕੁੱਤਾ। ਖੁਸ਼ੀ ਦਾ ਬੋਡੀਗਾਰਡ ਆ ਨਾਲ ਨਾਲ ਫਿਰਦਾ। ਹੌਲੀ ਭਰਾ, ਹੌਲੀ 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 ਹੌਲੀ, ਓ ਹੌਲੀ ਹੌਲੀ ਹੌਲੀ। ਇਹਦਾ ਕੋਈ ਨਹੀਂ ਕਰ ਦਿੰਦੇ ਆ, ਬ੍ਰੈਡ ਲੈ ਲਓ ਹੋਰ ਗਰਮਾ ਗਰਮਾ।
ਸਭ ਪਹੁੰਚ ਚੁੱਕੇ।
ਤੂੰ ਨਾ ਕੰਮ ਕਰ ਅੱਜ, ਸੇਵਾ ਕਰ, ਮੈਂ ਤੈਨੂੰ ਦੱਸਾਂ।
ਠੀਕ ਆ ਸਰ।
ਹਾਂ, ਆ ਚੱਕ ਗਰਮਾ ਗਰਮ ਬ੍ਰੈਡ, ਪਹੁੰਚਦੇ ਕਰ ਸਾਰੇ ਸੰਗਤਾਂ ਤੱਕ। ਇਹ ਬੂਟੇ ਕੋਲੇ ਆ, ਕੈਸ਼ ਬੂਟੇ ਕੋਲੇ ਆ। ਆ ਜਾ, ਆ ਜਾ, ਉਰੇ ਆ ਮੜਾ ਜਾ, ਉਰੇ ਉਰੇ ਉਰੇ।
ਹਾਂਜੀ, ਦੱਸੋ ਜੀ।
ਕਿੱਧਰ ਪਾਸੇ ਪਾਸੇ ਫਿਰਦਾ?
ਨਹੀਂ, ਅਸੀਂ ਪਾਸੇ ਨਹੀਂ ਫਿਰਦੇ ਜੀ, ਅਸੀਂ ਸ਼ਾਰਟ ਲੈ ਰਹੇ ਹਾਂ, ਰੀਲ ਪਾਵਾਂਗੇ।
ਤੁਸੀਂ ਲੇਟ ਆਏ ਹੋ।
ਨਹੀਂ, ਅਸੀਂ ਪਹਿਲਾਂ ਆ ਗਏ, ਤੁਸੀਂ ਲੇਟ ਆਏ ਹੋ।
ਮੈਂ ਤਾਂ ਸਵੇਰ ਦਾ ਫਿਰਦਾ।
ਨਹੀਂ ਨਹੀਂ, ਅਸੀਂ ਕੱਲ੍ਹ ਆਏ ਵਿਆਹ ਤੋਂ, ਤੁਸੀਂ ਲੇਟ ਆਏ ਹੋ।
ਨਹੀਂ ਨਹੀਂ, ਮੈਂ ਸਵੇਰ ਅੱਜ ਦੇ ਦਿਨ ਦੀ ਗੱਲ ਕਰਦਾ, ਕੱਲ ਦਾ ਤਾਂ ਪਰਸੋਂ ਵੀ ਆਇਆ ਸੀ।
ਅਸੀਂ ਫਿਰ ਅੱਜ ਅਸੀਂ ਲੇਟ ਹੋ ਗਏ।
ਚੰਨੀ ਚੰਨੀ ਸਾਹਿਬ ਵੀ ਪਹੁੰਚ ਚੁੱਕੇ ਸਾਡੇ ਚ।
ਸੁਖਪਾਲ ਨੇ ਕਰ ਲਿਆ ਡੀਜੇ, ਡੀਜੇ ਦਾ ਕੰਮ ਕਰ ਲਿਆ ਆਪਾਂ।
ਕਿਵੇਂ ਆ ਜੀ? ਨਹੀਂ ਨਹੀਂ, ਹੋਰ ਆਹ ਧਰਮ ਕੀ ਹਾਲ ਆ ਬਾਈ?
ਡੀਜੇ ਦੇ ਕੰਮ ਦੀਆਂ ਬਹੁਤ ਬਹੁਤ
ਠੀਕ ਠਾਕ ਹੋ? ਕਾਇਮ ਆ ਤਾਂ
ਡੀਜੇ ਦੇ ਕੰਮ ਦੀਆਂ ਬਹੁਤ ਬਹੁਤ ਵਧਾਈਆਂ।
ਸਵਾ ਵਧਾਈਆਂ ਜੀ, ਮਾਘੀ ਦੇ ਦਿਨ ਨਵਾਂ ਕੰਮ ਸ਼ੁਰੂ ਕਰਿਆ।
ਵਿਆਹ ਆ ਗਏ ਨਾ, ਸਾਂਟੀ ਦਾ ਆ ਗਿਆ, ਉੱਥੇ ਹੁਣ
ਹੂੰ
ਹਾਂ, ਸੀਜ਼ਨ ਦੇ ਹਿਸਾਬ
ਇਹਦੀ
ਨਾ ਨਾ, ਇਹਨਾਂ ਦਾ ਨਹੀਂ ਮੈਂ ਲਾਉਣਾ, ਇਹਦਾ ਲਾ ਦੂੰਗਾ ਚੱਲ।
ਨਹੀਂ ਲਾਉਣਾ ਨਹੀਂ ਹੈਗਾ। ਮੇਰਾ ਲਾ ਦੇ ਲੜੀਆਂ।
ਹਾਂ, ਤੇ ਇਹਦਾ ਨਹੀਂ ਲਾਉਂਦਾ ਮੈਂ।
ਮੇਰੇ ਤਾਂ ਇਹਨੇ ਕੈਮਰੇ ਦਾ ਕੰਮ ਸਾਂਭਣਾ ਨਾ, ਇੱਧਰ ਡੀਜੇ ਦਾ ਕਹਿੰਦਾ, ਤਾਂ ਕਹਿੰਦਾ ਇੱਧਰ ਨਹੀਂ ਲਾਉਣਾ ਡੀਜੇ।
ਚਾਹ ਪਾਣੀ ਬਈ, ਚਾਹ ਪਾਣੀ, ਪਕੌੜੇ ਦਾ ਲੰਗਰ ਚੱਲ ਰਿਹਾ ਹੈ, ਚਾਹ ਪਾਣੀ ਪੀ ਕੇ ਜਾਇਓ।
ਸੇਵਾਦਾਰਾਂ ਵੱਲੋਂ ਬਹੁਤ ਸੋਹਣੀ ਸੇਵਾ ਨਿਭਾਈ ਜਾ ਰਹੀ ਹੈ। ਚਾਹ ਛਕ ਕੇ ਵਾਹਿਗੁਰੂ ਜੀ। ਬ੍ਰੈਡ ਪਕੌੜਾ ਛਕ ਕੇ ਵਾਹਿਗੁਰੂ ਜੀ। ਬ੍ਰੈਡ ਪਕੌੜਾ ਛਕ ਕੇ ਵਾਹਿਗੁਰੂ ਜੀ। ਚਾਹ ਦਾ ਲੰਗਰ ਛਕ ਕੇ ਵਾਹਿਗੁਰੂ ਜੀ। ਬ੍ਰੈਡ ਪਕੌੜਾ ਛਕ ਕੇ ਵਾਹਿਗੁਰੂ ਜੀ। ਚਾਹ ਦਾ ਲੰਗਰ ਛਕ ਕੇ ਵਾਹਿਗੁਰੂ ਜੀ। ਪਕੌੜੇ ਛਕ ਕੇ ਵਾਹਿਗੁਰੂ ਜੀ। ਬ੍ਰੈਡ ਪਕੌੜਾ ਛਕ ਕੇ ਵਾਹਿਗੁਰੂ। ਸੇਵਾਦਾਰਾਂ ਨੂੰ ਬੇਨਤੀ, ਥੋੜ੍ਹੀਆਂ ਜਿਹੀਆਂ ਗੱਡੀਆਂ ਸਾਈਡ ਤੇ ਲਵਾ ਲਿਆ ਕਰੋ। ਆਹ ਸੇਵਾਦਾਰਾਂ ਨੂੰ ਬੇਨਤੀ, ਥੋੜ੍ਹੀ ਗੱਡੀ ਸਾਈਡ ਤੇ ਲਵਾ ਲਿਆ ਕਰੋ। ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਛਕ ਕੇ ਵਾਹਿਗੁਰੂ ਜੀ। ਇੰਨੀਆਂ ਨਾ ਰੱਖੋ, ਚਾਹ ਫੜਾਓ ਵੱਧ ਤੋਂ ਵੱਧ ਜੀ। ਆਹ ਗਲਾਸ ਲੈ ਕੇ ਜਾਓ ਜੀ। ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਛਕ ਕੇ ਵਾਹਿਗੁਰੂ ਜੀ। ਗੱਡੀ ਥੋੜੀ ਜਿਹੀ ਸਾਈਡ ਤੇ ਲਵਾ ਲਿਆ ਕਰੋ ਜੀ। ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਛਕ ਕੇ ਵਾਹਿਗੁਰੂ ਜੀ। ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਛਕ ਕੇ ਵਾਹਿਗੁਰੂ ਜੀ। ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਛਕ ਕੇ ਵਾਹਿਗੁਰੂ ਜੀ। ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਛਕ ਕੇ ਵਾਹਿਗੁਰੂ ਜੀ। ਗੱਡੀ ਸਾਈਡ ਤੇ ਲਵਾ ਲਿਆ ਕਰੋ ਥੋੜੀ ਜੀ। ਗਰਮਾ ਗਰਮ ਚਾਹ, ਗਰਮਾ ਗਰਮ
ਚਾਹ ਪਾਣੀ, ਚਾਹ ਪਾਣੀ ਬਈ, ਛਕ ਲੰਗਰ ਚੱਲ ਰਿਹਾ ਪਕੌੜਿਆਂ ਦਾ, ਗਰਮਾ ਗਰਮ ਪਕੌੜੇ, ਗਰਮਾ ਗਰਮ ਚਾਹ। ਵੀਰੇ ਦੇਖ ਕੇ ਲੰਘੀ।
ਚਾਹ ਵਾਲੇ ਵੀਰਾਂ ਨੂੰ ਬੇਨਤੀ ਆ, ਚਾਹ ਵੱਧ ਤੋਂ ਵੱਧ ਫੜਾਓ। ਠੰਡ ਆ ਗਈ, ਚਾਹ ਹਰ ਇੱਕ ਪੀ ਕੇ ਜਾਂਦਾ ਹੈਗਾ। ਚਾਹ ਵਾਲਾ ਵੀਰ ਬਿਲਕੁਲ ਖੜੇ ਨਾ, ਧਿਆਨ ਰੱਖੇ ਥੋੜਾ ਜਿਹਾ। ਲੰਗਰ ਛਕ ਕੇ ਜੀ ਵਾਹਿਗੁਰੂ ਜੀ। ਚਾਹ ਦਾ ਲੰਗਰ ਛਕ ਕੇ ਜੀ। ਦਰਸ਼ਨ ਸਿੰਘ ਬੜਾ ਪਹੁੰਚ ਚੁੱਕੇ ਨੇ ਜੀ। ਥੋੜੀਆਂ ਜਿਹੀਆਂ ਗੱਡੀਆਂ ਸਾਈਡ ਤੇ ਲਵਾਓ ਜੀ। ਸੇਵਾ ਕਰਨ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸੇਵਾ ਨਾਲ ਹੀ ਮੇਵਾ ਜੀ। ਪੰਜਾਹ ਰੁਪਏ ਹੋਰ ਸੇਵਾ ਹੀ ਆ, ਪਰਮਾਤਮਾ ਵੀਰ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਦਸ ਰੁਪਏ ਹੋਰ ਗੁਪਤ ਦਾਨ, ਦੋ ਸੌ ਰੁਪਏ ਹੋਰ ਗੁਪਤ ਦਾਨ ਜੀ। ਪਰਮਾਤਮਾ ਵੀਰ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਗਰਮ ਇੰਨੀਆਂ ਨਾ ਰੱਖੋ, ਚਾਹ ਫੜਾਓ ਵੱਧ ਤੋਂ ਵੱਧ ਜੀ। ਆਹ ਗਲਾਸ ਲੈ ਕੇ ਜਾਓ ਜੀ। ਪਕੌੜਾ ਛਕ ਕੇ ਜੀ। ਬ੍ਰੈਡ ਪਕੌੜਾ ਛਕ ਕੇ ਵਾਹਿਗੁਰੂ ਜੀ। ਗੱਡੀ ਥੋੜੀ ਜਿਹੀ ਸਾਈਡ ਤੇ ਲਵਾ ਲਿਓ ਜੀ। ਗੱਡੀ ਥੋੜੀ ਜਿਹੀ ਸਾਈਡ ਤੇ ਲਵਾ ਲਿਓ ਜੀ। ਰੋਕ ਲੈ ਵੀਰ, ਕੋਈ ਨਾ, ਰੋਕ ਲਾ, ਦੋ ਮਿੰਟ ਰੋਕ ਲਾ, ਕੋਈ ਨਾ, ਰੋਕ ਲਾ, ਕੋਈ ਗੱਲ ਨਹੀਂ ਵੀਰੇ।
ਉਹ ਮਾਂ
ਬ੍ਰੈਡ ਪਕੌੜਾ ਛਕ ਕੇ ਵਾਹਿਗੁਰੂ ਜੀ। ਚਾਹ ਦਾ ਲੰਗਰ ਛਕ ਕੇ ਵਾਹਿਗੁਰੂ ਜੀ।
ਬ੍ਰੈਡ ਪਕੌੜਾ ਛਕ ਕੇ ਵਾਹਿਗੁਰੂ ਜੀ, ਚਾਹ ਦਾ ਲੰਗਰ ਛਕ ਕੇ ਵਾਹਿਗੁਰੂ ਜੀ। ਸੇਵਾਦਾਰ ਵੀਰਾਂ ਨੂੰ ਬੇਨਤੀ ਆ, ਸੇਵਾ ਕਰੋ ਜੀ, ਸੇਵਾ ਨਾਲ ਹੀ ਮੇ ਵੀ ਉਹ ਸਾਹਮਣੇ ਗਲਾਸ ਹੈ ਜੂਠੇ ਜੂਠੇ ਬਰਤਨਾਂ 'ਚ ਥੋੜਾ ਜਿਹਾ।
ਸੇਵਾ ਹੋ ਚੁੱਕੀ, ਬਹੁਤ ਟਾਈਮ ਤੱਕ ਸੇਵਾ ਕੀਤੀ ਆ, ਲੰਗਰ ਲਾਇਆ ਸੀ ਪਕੌੜਿਆਂ ਦਾ। ਤੇ ਹੁਣ ਅੱਗੇ ਹੋਰ ਕੰਮ ਧੰਦੇ ਚੱਲੇ ਆ।